ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਗੁਰਬਾਣੀ ਕੌਰ ਅੱਜ ਆਪ ਸਭ ਦੇ ਪਿਆਰ ਸਦਕਾ ਡਾਟਰਸ ਕੰਪੀਟੀਸ਼ਨ ਦੇ ਦੂਜੇ ਪੜਾਅ ਵਿੱਚ ਪਹੁੰਚ ਗਈ ਹਾਂ ਤੇ ਮੇਰੀ ਅੱਜ ਦੀ ਕਵਿਤਾ ਦਾ ਸਿਰਲੇਖ ਹੈ, ਜੇ ਰੱਬ ਹੋਇਆ ਇਸ ਦੁਨੀਆ ਤੇ ਮਾਂ ਤੇਰੇ ਵਰਗਾ ਹੋਵੇਗਾ, ਮਾਂ ਤੇਰੇ ਵਰਗਾ ਹੋਵੇਗਾ। ਦਿਲ ਵਿੱਚ ਦਬੀਆਂ ਫਲੋਰ ਲੈਂਦੀਆਂ, ਦਿਲ ਵਿੱਚ ਦਬੀਆਂ ਫਲੋਰ ਲੈਂਦੀਆਂ, ਅਕਸਰ ਹੀ ਜਦ ਕੋਲ ਬਹਿੰਦੀਆਂ, ਹੋਰ ਕਿਸੇ ਨਾਲ ਨਹੀਂ ਹੁੰਦੀਆਂ ਜੋ ਮਾਵਾਂ ਨਾਲ ਹੋਣ ਸਲਾਵਾਂ। ਧੀਆਂ ਦੀਆਂ ਪੀੜਾਂ ਨੂੰ ਸਿਰਫ ਨੇੜਿਓਂ ਸਮਝਣ ਮਾਵਾਂ, ਸਿਰਫ ਨੇੜਿਓਂ ਸਮਝਣ ਮਾਵਾਂ। ਜੇ ਰੱਬ ਹੋਇਆ ਇਸ ਦੁਨੀਆ ਤੇ ਮਾਂ ਤੇਰੇ ਵਰਗਾ ਹੋਵੇਗਾ, ਮਾਂ ਤੇਰੇ ਵਰਗਾ ਹੋਵੇਗਾ। ਮੇਰੇ ਸੁਣਨ ਵਿੱਚ ਹੈ ਆਇਆ ਮਾਂ, ਮੇਰੇ ਸੁਣਨ ਵਿੱਚ ਹੈ ਆਇਆ ਮਾਂ, ਨਾ ਦੇਖਿਆ ਨਾ ਕਿਸੇ ਦਿਖਾਇਆ ਮਾਂ। ਮੈਂ ਝੱਟ ਪਹਿਚਾਣ ਲਊਂ, ਮੈਂ ਝੱਟ ਪਹਿਚਾਣ ਲਊਂ, ਜਦ ਕਿਧਰੇ ਮੇਰੇ ਸਾਹਮਣੇ ਆਣ ਖਲੋਵੇਗਾ। ਜੇ ਰੱਬ ਹੋਇਆ ਇਸ ਦੁਨੀਆ ਤੇ ਮਾਂ ਤੇਰੇ ਵਰਗਾ ਹੋਵੇਗਾ, ਮਾਂ ਤੇਰੇ ਵਰਗਾ ਹੋਵੇਗਾ। ਪੀੜਾਂ ਸਹਿ ਕੇ ਮੈਨੂੰ ਜੰਮਣ ਦੀਆਂ, ਪੀੜਾਂ ਸਹਿ ਕੇ ਮੈਨੂੰ ਜੰਮਣ ਦੀਆਂ, ਮਾਂ ਰੋਗ ਲਵਾ ਲਏ ਲੱਖਾਂ ਤੂੰ। ਜੇ ਬੁਖਾਰ ਵੀ ਮੈਨੂੰ ਚੜ੍ਹ ਜਾਂਦਾ ਭਰ ਆਉਂਦੀ ਐ ਅੱਖਾਂ ਤੂੰ। ਮੇਰਾ ਰੋਮ ਰੋਮ ਕਰਜ਼ਾਈ ਤੇਰਾ, ਮੇਰਾ ਰੋਮ ਰੋਮ ਕਰਜ਼ਾਈ ਤੇਰਾ, ਤੇਥੋਂ ਦੱਸ ਕੀ ਲੁਕੇਗਾ। ਜੇ ਰੱਬ ਹੋਇਆ ਇਸ ਦੁਨੀਆ ਤੇ ਮਾਂ ਤੇਰੇ ਵਰਗਾ ਹੋਵੇਗਾ, ਮਾਂ ਤੇਰੇ ਵਰਗਾ ਹੋਵੇਗਾ। ਦੁਨੀਆ ਸਾਜਣ ਦੇ ਲਈ, ਦੁਨੀਆ ਸਾਜਣ ਦੇ ਲਈ ਰੱਬ ਨੂੰ ਵੀ ਤੇਰੇ ਆਸਰੇ ਦੀ ਲੋੜ ਪਈ। ਦੁਨੀਆ ਸਾਜਣ ਦੇ ਲਈ ਰੱਬ ਨੂੰ ਵੀ ਤੇਰੇ ਆਸਰੇ ਦੀ ਲੋੜ ਪਈ। ਜਿਸ ਘਰ ਤੂੰ ਵਗਦੀ ਗੰਗਾ ਏ, ਜਿਸ ਘਰ ਤੂੰ ਵਗਦੀ ਗੰਗਾ ਏ, ਉਹਨੂੰ ਦੱਸ ਰੱਬ ਦੀ ਕਿੱਥੋਂ ਥੋੜ ਰਹੀ। ਲੋਕ ਮੰਦਿਰ ਮਸੀਤੀ ਲੱਭਦੇ ਜਾ, ਲੋਕ ਮੰਦਿਰ ਮਸੀਤੀ ਲੱਭਦੇ ਜਾ, ਤੇਰੇ ਵਿੱਚ ਹੈ ਜੇ ਕੋਈ ਟੋਵੇਗਾ। ਜੇ ਰੱਬ ਹੋਇਆ ਇਸ ਦੁਨੀਆ ਤੇ ਮਾਂ ਤੇਰੇ ਵਰਗਾ ਹੋਵੇਗਾ, ਮਾਂ ਤੇਰੇ ਵਰਗਾ ਹੋਵੇਗਾ। ਮੇਰੀ ਜ਼ਿੰਦਗੀ ਤੇਰੀ ਅਮਾਨਤ ਹੈ, ਮੇਰੀ ਜ਼ਿੰਦਗੀ ਤੇਰੀ ਅਮਾਨਤ ਹੈ, ਭੁੱਲਿਆ ਨਾ ਕਦੇ ਭੁਲਾਵਾਂਗੀ, ਮੇਰੀ ਜ਼ਿੰਦਗੀ ਤੇਰੀ ਅਮਾਨਤ ਹੈ, ਭੁੱਲਿਆ ਨਾ ਕਦੇ ਭੁਲਾਵਾਂਗੀ। ਮੇਰੀ ਮਾਂ ਰਾਣੀ, ਮੇਰੀ ਮਾਂ ਰਾਣੀ, ਮੈਂ ਤੇਰੀ ਧੀ, ਤੈਨੂੰ ਗੀਤਾਂ ਦੇ ਵਿੱਚ ਮੈਂ ਗਾਵਾਂਗੀ, ਤੈਨੂੰ ਗੀਤਾਂ ਦੇ ਵਿੱਚ ਮੈਂ ਗਾਵਾਂਗੀ। ਜੇ ਮਿਲੇ ਮੌਕਾ, ਜੇ ਮਿਲੇ ਮੌਕਾ ਤੇ ਮੇਰੀ ਮਾਂ ਤੇਰਾ ਭਾਰ ਦੁੱਖਾਂ ਦਾ ਮੈਂ ਢੋਵਾਂਗੀ। ਜੇ ਰੱਬ ਹੋਇਆ ਇਸ ਦੁਨੀਆ ਤੇ, ਮਾਂ ਤੇਰੇ ਵਰਗਾ ਹੋਵੇਗਾ, ਮਾਂ ਤੇਰੇ ਵਰਗਾ ਹੋਵੇਗਾ। ਮੇਰੀ ਮਾਂ ਮੇਰਾ ਰੱਬ, ਮੇਰੀ ਮਾਂ ਮੇਰਾ ਰੱਬ, ਜਿਹਦੀ ਕੁੱਖੋਂ ਮੈਂ ਹੋਈ ਪੈਦਾ, ਜਿਹਨੇ ਮੈਨੂੰ ਜਿਉਣ ਦਾ ਸਿਖਾਇਆ ਇੱਕੋ ਕਾਇਦਾ। ਜਿੱਥੇ ਤੇਰੀ ਜ਼ਮੀਰ ਮੁੱਕ ਜਾਵੇ, ਜਿੱਥੇ ਤੇਰੀ ਜ਼ਮੀਰ ਮੁੱਕ ਜਾਵੇ, ਮਰ ਜਾਵੀਂ ਉੱਥੇ, ਫਿਰ ਜਿਉਂਦਾ ਨਹੀਂ ਕੋਈ ਫਾਇਦਾ, ਫਿਰ ਜਿਉਂਦਾ ਨਹੀਂ ਕੋਈ ਫਾਇਦਾ। ਆਖਿਰ ਵਿੱਚ ਮੈਂ ਇਹੀਓ ਕਵਾਂਗੀ, ਜੋ ਖੁਸ਼ੀਆਂ ਨਾਲ ਲਿਆਉਂਦੀ ਹੈ, ਜੋ ਖੁਸ਼ੀਆਂ ਨਾਲ ਲਿਆਉਂਦੀ ਹੈ, ਤੇਰੇ ਲਈ ਉਹ ਮੈਂ ਰੁੱਤ ਹੋਵਾਂ। ਹਰ ਜਨਮ ਬਣੇ ਤੂੰ ਮਾਂ ਮੇਰੀ, ਹਰ ਜਨਮ ਮੈਂ ਤੇਰੀ ਧੀ ਹੋਵਾਂ, ਹਰ ਜਨਮ ਮੈਂ ਤੇਰੀ ਧੀ ਹੋਵਾਂ। ਧੰਨਵਾਦ।